ਕਰਨਾ। O C ਦਾ ਪੇ ਬੈਂਡ, R T M ਦੀ ਤਰੱਕੀ ਦਾ ਮਾਮਲਾ ਵਨ ਟਾਈਮ ਡਿਸੀਜਨ ਕਰਕੇ ਔਰ ਉਹਦਾ ਟਾਈਮ ਗੈਪ ਕਢਾ ਕੇ, ਜਿਵੇਂ ਕਿ R T M ਤੋਂ A S S A ਦੀ ਤਰੱਕੀ ਹੁੰਦੀ ਹੈ, ਉਸੇ ਤਰ੍ਹਾਂ ਜਿਹੜਾ R T M ਤੋਂ ਏਲਮ ਦੀ ਤਰੱਕੀ ਹੈ, ਉਹਦਾ ਟਾਈਮ ਗੈਪ ਘਟਾ ਕੇ ਉਹਨਾਂ ਨੂੰ ਵਨ ਟਾਈਮ ਡਿਸੀਜਨ ਕਰਕੇ ਪ੍ਰਮੋਟ ਕੀਤਾ ਜਾਵੇ ਤੇ ਇਸ ਰੈਗੂਲੇਸ਼ਨ ਨੂੰ ਚੇਂਜ ਕੀਤਾ ਜਾਵੇ, ਕਿਉਂਕਿ ਅੱਜ ਜਿਹੜੇ ਬੱਚੇ ਹੈ R T M, ਉਹ ਡਿਪਲੋਮਾ, ਡਿਗਰੀ, ਐਮਟੈਕ ਵੀ ਜਿਹੜੇ ਕੰਪਨ ਕੰਪੈਂਸ਼ਨੇਟ ਗਰਾਊਂਡ ਤੇ ਆਉਂਦੇ ਨੇ, ਉਹ ਐਜੂਕੇਟਡ ਨੇ ਪੂਰੇ, ਔਰ ਉਹਨਾਂ ਨੂੰ ਜਿਹੜੀ ਤਰੱਕੀ ਦਾ ਰਾਹ ਖੋਲ੍ਹਿਆ ਜਾਵੇ। ਜਦੋਂ ਬੰਦੇ ਦੀ ਤਰੱਕੀ ਨਹੀਂ ਹੁੰਦੀ ਹੈ ਆਪਣੀ ਸਰਵਿਸ ਦੇ ਦੌਰਾਨ, ਲੰਬਾ ਸਮਾਂ ਬੰਦਾ ਡੀਮੋਰਲਾਈਜੇਸ਼ਨ 'ਚ ਜਾਂਦਾ ਏ ਔਰ ਜਿਹੜੀ ਸੰਸਥਾ ਦੇ ਵਿੱਚ ਉਹ ਕੰਮ ਕਰਦਾ ਏ, ਉਸ ਸੰਸਥਾ ਲਈ ਵੀ ਉਹ ਠੀਕ ਨਹੀਂ ਹੈ, ਕਿਉਂਕਿ ਜਦੋਂ ਬੰਦਾ ਮੈਂਟਲੀ ਪ੍ਰਪੇਅਰ, ਮੈਂਟਲੀ ਖੁਸ਼ ਨਹੀਂ ਹੋਊਗਾ, ਹੈਲਥ ਵਾਈਜ਼ ਠੀਕ ਨਹੀਂ ਹੋਊਗਾ, ਉਦੋਂ ਤੱਕ ਉਹ ਮਹਿਕਮੇ ਦੀ ਤਰੱਕੀ ਜਿਹੜੀ ਹੈ ਸਹੀ ਰੂਪ ਦੇ ਵਿੱਚ ਨਹੀਂ ਹੋ ਸਕਦੀ। ਇਸੇ ਤਰ੍ਹਾਂ ਤੇਈ ਸਾਲਾ ਸਕੇਲ ਹੈ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਮਾਮਲਾ ਹੈ, ਓਵਰਟਾਈਮ ਦੀਆਂ ਮੰਗਾਂ ਹੈ, ਸੋਲਾਂ ਸਤਾਰਾਂ ਮੰਗਾਂ ਸੀਗੀਆਂ ਇਸ ਤਰ੍ਹਾਂ, ਜਿਹੜੀਆਂ ਕਿ ਬਰਨਿੰਗ ਇਸ਼ੂ ਨੇ ਅੱਜ ਦੇ ਅੱਜ ਦੀ ਡੇਟ ਦੇ ਵਿੱਚ, ਜੋ ਪੰਜਾਬ ਦੇ ਵਿੱਚ ਹਾਲਾਤਾਂ ਅਨੁਸਾਰ ਨਵੀਆਂ ਕ੍ਰੀਏਸ਼ਨ ਹੁੰਦੀਆਂ ਮੰਗਾਂ ਔਰ ਉਹ ਮੰਗ ਪੱਤਰ ਦਾ ਰੂਪ ਧਾਰਨ ਕਰਦੀਆਂ ਨੇ, ਉਹਨਾਂ ਤੇ ਵਿਚਾਰ ਚਰਚਾ ਹੋਈ ਹੈ। ਔਰ ਉਮੀਦ ਹੈ ਤੇ ਪੰਦਰਾਂ ਅਗਸਤ ਤੱਕ ਦਾ ਟਾਈਮ ਦਿੱਤਾ ਗਿਆ ਹੈ, ਅਗਰ ਉਹਨਾਂ ਮੰਗਾਂ ਤੇ ਪੂਰੀ ਤਰ੍ਹਾਂ ਸਾਡੀ ਸਹਿਮਤੀ ਨਹੀਂ ਬਣਦੀ ਤਾਂ ਅਸੀਂ ਸੰਘਰਸ਼ ਦੀ ਜਿਹੜੀ ਰੂਪਰੇਖਾ ਅਗਲੀ ਤਿਆਰ ਕੀਤੀ ਹੈ ਤੇ ਡਟ ਕੇ ਸੰਘਰਸ਼ ਲੜਾਂਗੇ। ਸਭ ਤੋਂ ਵੱਡੀ ਪ੍ਰਾਪਤੀ, ਜਨਵਰੀ ਉਨੱਤੀ ਨੂੰ ਅਸੀਂ ਜਿਹੜਾ ਸਾਂਝਾ ਮੰਗ ਪੱਤਰ ਹੈ, ਬਿਜਲੀ ਬੋਰਡ ਦੇ ਅੰਦਰ ਪਹਿਲਾਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਥੜੇ ਬਣੇ ਸੀਗੇ।